ਹਾਂਜੀ, ਪਿਓਰ ਕਾਟਨ ਹਕੂਬਾ ਚਿਕਨ ਦਾ ਫੈਬਰਿਕ ਰਹੇਗਾ। ਵੱਡੇ ਪਣੇ 'ਚ ਸਟੱਫ ਰਹੇਗਾ, 3.5 ਮੀਟਰ ਵੱਡੇ ਪਣੇ ਦੀ ਕੱਟ ਮਿਲੂਗੀ। ਤੁਸੀਂ ਕੋਟ ਸੈੱਟ ਬਣਾ ਸਕਦੇ ਹੋ, punjabi suit ਰੈਡੀ ਕਰ ਸਕਦੇ ਹੋ। ਪ੍ਰਾਈਸ ਇਹਨਾਂ ਸੂਟਾਂ ਦਾ 699, ਫ੍ਰੀ ਸ਼ਿਪ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ ਹੈ ਜੀ ਆਪਣੇ ਕੋਲ ਇਹ ਵੀ ਪਿਓਰ ਕਾਟਨ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ ਔਰ ਡਿਜੀਟਲ ਪ੍ਰਿੰਟ ਹੀ ਪਿਓਰ ਕਾਟਨ ਦੀ ਬਾਟਮ ਰਹੇਗੀ। ਪ੍ਰਾਈਸ ਇਹਨਾਂ ਸੂਟਾਂ ਦਾ 450, ਫ੍ਰੀ ਸ਼ਿਪ। ਇਹ ਵੀ ਵਿਦਆਊਟ ਦੁਪੱਟਾ ਸੂਟ ਰਹਿਣਗੇ। ਸਕਰੀਨਸ਼ਾਟ ਸੈਂਡ ਕਰਕੇ ਦਿੱਤੇ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਇਹ ਆਲ ਓਵਰ ਕੈਮਰਿਕ ਕਾਟਨ ਸੌਫਟ fabric ਰਹੇਗਾ। 3.5 ਮੀਟਰ ਵੱਡੇ ਪਣੇ ਦਾ ਸੂਟ, ਫਰੋਕ ਸੂਟ ਰੈਡੀ ਕਰ ਸਕਦੇ ਹੋ, ਕੋਟ ਸੈੱਟ ਰੈਡੀ ਕਰ ਸਕਦੇ ਹੋ, punjabi suit ਰੈਡੀ ਕਰ ਸਕਦੇ ਹੋ। ਪ੍ਰਾਈਸ ਇਹਨਾਂ ਸੂਟਾਂ ਦਾ 450, free ship. Next pure ਟੈਬੀ muslin shirt ਰਹੇਗੀ 2.5 ਮੀਟਰ, ਨਾਲ ਗੇਂਜ਼ਾ ਕਾਟਨ ਦੀ ਬਾਟਮ ਰਹੇਗੀ 2.5 ਮੀਟਰ, ਨਾਲ ਬਨਾਰਸੀ ਦਾ ਦੁਪੱਟਾ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 999, ਫ੍ਰੀ ਸ਼ਿਪ। ਨੈਕਸਟ ਇਹ ਵਾਲਾ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ। ਫੁੱਲ ਫਰੰਟ ਐਮਬ੍ਰੋਇਡਰੀ ਹੈ, ਗੋਟਾ ਪੱਤੀ ਡਿਜ਼ਾਈਨ ਹੈ, ਕੰਟਰਾਸਟ 2.5 ਮੀਟਰ ਬਾਟਮ ਮਿਲੇਗੀ, ਮਲਮਲ ਕਾਟਨ ਦਾ ਦੁਪੱਟਾ, ਪੈਚ ਵਰਕ ਹੋਇਆ, 1490, ਫ੍ਰੀ ਸ਼ਿਪਿੰਗ। ਨੈਕਸਟ ਜਾਰਜਟ ਦੇ ਸੀਕੁਐਂਸ ਐਮਬ੍ਰੋਇਡਰੀ ਵਾਲੀ ਸ਼ਰਟ ਰਹੇਗੀ, 2.5 ਮੀਟਰ ਬਾਟਮ ਰਹੇਗੀ 2.5 ਮੀਟਰ ਪਲੇਨ, ਦੁਪੱਟਾ ਵੀ ਰਹੇਗਾ 2.5 ਮੀਟਰ ਪਲੇਨ ਜਾਰਜਟ ਦਾ ਹੀ। ਪ੍ਰਾਈਸ ਇਹਨਾਂ ਸੂਟਾਂ ਦਾ 599, free ship. Cash on delivery ਆਪਣੇ ਕੋਲ ਨਹੀਂ ਹੈ ਜੀ। ਨੈਕਸਟ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦੇ ਹੈਂਡ ਬਲੌਕ ਪ੍ਰਿੰਟ ਸ਼ਰਟ ਰਹੇਗੀ 2.5 ਮੀਟਰ ਵਿਦ ਪਿਓਰ ਕਾਟਨ the bottom ਰਹੇਗੀ 2.5 ਮੀਟਰ, ਸੌਫਟ ਵਾਲੀ ਕਾਟਨ ਦਾ ਦੁਪੱਟਾ ਫੁੱਲ ਸਾਈਜ਼ ਰਹੇਗਾ, 899, free shipping. Like, share, comment ਜ਼ਰੂਰ ਕਰਨਾ ਜੀ। ਪੇਮੈਂਟ ਆਪਣੀ ਐਡਵਾਂਸ ਕਰਨੀ ਪੈਂਦੀ ਹੈ। ਜੋ ਵੀ ਪਸੰਦ ਆਉਂਦਾ, ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you ਜੀ।